ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ HM colony Jamalpur ਵਿਖੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਾ ਮਨਾਇਆ ਗਿਆ। ਇਸ ਮੌਕੇ ਤੇ ਗੁਰਦੁਆਰੇ ਦੇ ਮੁੱਖ ਸੇਵਾਦਾਰ ਗੁਰਵਿੰਦਰ ਸਿੰਘ ਕਾਕਾ ਵੱਲੋਂ ਆਈ ਸੰਗਤ ਦਾ ਧੰਨਵਾਦ ਕੀਤਾ ਗਿਆ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ। ਇਸ ਮੌਕੇ ਤੇ ਭਾਈ ਰਵੇਲ ਸਿੰਘ ਜੀ ਸਾਥੀ ਤੇ ਬੀਬੀ ਅਰਸ਼ਦੀਪ ਕੌਰ ਵੱਲੋਂ ਸ਼ਬਦ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਇਸਤਰੀ ਸਤਸੰਗ ਸਭਾ ਦੇ ਮੈਂਬਰ ਅਮਰਜੀਤ ਪਾਲ ਸਿੰਘ, ਡੀਪੀ ਸਿੰਘ, ਹਰਪਾਲ ਸਿੰਘ ਤੇ ਨਾਲ ਜੀਤ ਇਲੈਕਟ੍ਰੋਨਿਕ ਵੀ ਵੀਰ ਸ਼ਾਮਿਲ ਹੋਏ। ਵੇਖੋ ਲੁਧਿਆਣਾ ਤੋਂ ਪੱਤਰਕਾਰ ਦੁਪਿੰਦਰ ਸਨੀ ਦੀ ਖਾਸ ਰਿਪੋਰਟ।
ਸੰਗੀ ਸਿਆਮ ਪਦਾਰਥ ਨਾਨਕ ਮਾਗੈ ਹਰਿ ਨਾਮ ਪਦਾਰਥ ਮੀਠਾ ਲਾਗੈ ਤੇਰਾ ਕੀਆ ਮੀਠਾ ਲਾਗੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਨਾਨਕ ਮਾਗੈ।
ਦੇਖੋ ਜੀ, ਅੱਜ ਧੰਨ ਧੰਨ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਪੰਜਵੇਂ ਗੁਰੂ ਨਾਨਕ ਸਾਹਿਬੇ ਕਮਾਲ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਮਹਾਨ ਸ਼ਹੀਦੀ ਪੁਰਬ ਨੂੰ ਸਮਰਪਿਤ ਜਿੱਥੇ ਗੁਰਦੁਆਰਾ ਸਿੰਘ ਸਭਾ HM ਵੱਲੋਂ ਅੰਮ੍ਰਿਤ ਵੇਲੇ ਤੋਂ ਹੀ ਵਿਸ਼ੇਸ਼ ਦੀਵਾਨ ਸਜਾਏ ਗਏ ਹਨ, ਜਿੱਥੇ ਅੰਮ੍ਰਿਤ ਵੇਲੇ ਸਵੇਰੇ 4:30 ਵਜੇ ਤੋਂ 5:30 ਵਜੇ ਤੱਕ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ ਹਨ। ਉਪਰੰਤ ਨਿਤਨੇਮ ਸਾਹਿਬ ਜੀ ਦੀ ਸੇਵਾਵਾਂ ਅਤੇ ਉਪਰੰਤ ਕੀਰਤਨ ਸਭਾ ਅਤੇ ਉਪਰੰਤ 9 ਵਜੇ ਫਿਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸਮਾਪਤੀ ਹੋਈ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਪੂਰੀ ਕਾਇਨਾਤ ਨੂੰ ਇੱਕੋ ਹੀ ਸੰਦੇਸ਼ ਦਿੰਦੇ ਹਨ, ਭਾਵੇਂ ਅੰਦਰ ਜਿੰਨੇ ਵੀ ਬਲਬਲੇ ਤੁਹਾਡੇ ਉੱਠ ਰਹੇ ਹੋਣ, ਪਰ ਬਾਹਰ ਸ਼ਾਂਤੀ ਹੋਣੀ ਚਾਹੀਦੀ ਹੈ। ਬਾਹਰ ਜਿੰਨੇ ਵੀ ਬਲਬਲੇ ਉੱਠ ਰਹੇ ਹੋਣ, ਪਰ ਅੰਦਰ ਸ਼ਾਂਤੀ ਹੋਣੀ ਚਾਹੀਦੀ ਹੈ। ਐਸੀ ਮਿਸਾਲ ਦਿੱਤੀ ਹੈ ਸਾਹਿਬੇ ਕਮਾਲ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਜਿੱਥੇ ਤੱਤੀ ਤਵੀ ਤੇ ਬੈਠ ਕੇ ਵੀ ਆਪਣਾ ਅੰਦਰ ਜਿਹੜਾ ਠੰਡਾ ਰੱਖਿਆ ਹੈ। ਸਾਡੇ ਸਾਰਿਆਂ ਨੂੰ ਇੱਕ ਮਾਨਵਤਾ ਦਾ ਸੰਦੇਸ਼ ਦਿੱਤਾ ਹੈ ਕਿ ਸ਼ਬਦ ਗੁਰੂ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਕੇ ਆਓ ਇਸ ਮਾਨਵਤਾ ਨੂੰ ਐਸੇ ਠੰਡਕ ਵੱਲ ਲੈ ਕੇ ਜਾਈਏ, ਤਾਂ ਕਿ ਇਹ ਜਿੰਨੀਆਂ ਵੀ ਵਾਹਿਗੁਰੂ, ਜਿੰਨੀਆਂ ਵੀ ਇਹ ਵਾਇਲੈਂਸ ਹੋ ਰਹੀਆਂ ਹਨ ਪੂਰੇ ਵਰਲਡ ਦੇ ਵਿੱਚ, ਉਹ ਸਾਰੇ ਮਿਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਚਰਨਾਂ ਨਾਲ ਜੁੜ ਕੇ ਅਤੇ ਮਾਨਵ ਦਾ ਸੰਦੇਸ਼ ਦੇ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ।
HM colony Guru Singh Sabha Jamalpur ਵਿਖੇ ਇਹ ਸਮਾਗਮ ਧੰਨ ਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਗੁਰਪੁਰਬ ਆਪਾਂ ਸਾਰੇ ਬੜੇ ਪਿਆਰ ਸ਼ਰਧਾ ਨਾਲ ਸਵੇਰ ਤੋਂ ਲੈ ਕੇ ਹੁਣ ਤੱਕ ਅਜੇ ਵੀ ਗੁਰਬਾਣੀ ਚੱਲ ਰਹੀ ਹੈ। ਕੀਰਤਨ ਦੇ ਅਖਾੜੇ ਸਜੇ ਹੋਏ ਹਨ। ਕੀਰਤਨੀ ਜੱਥਾ ਕੇ ਆਪਣਾ ਕੀਰਤਨ ਕਰਕੇ, ਇਹ ਨਾਮ ਅਮੋਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ, ਸੇ ਵਿਟੋ ਰਹੇ ਨਾ ਲੋਕ ਲਿਵ ਲਾਏ। ਜੇ ਇਹਦੇ ਵਿੱਚ ਆਪਾਂ ਲਿਵ ਲਾਵਾਂਗੇ, ਪਿਆਰ ਕਰਾਂਗੇ, ਸ਼ਰਧਾ ਭਾਵਨਾ ਰੱਖਾਂਗੇ, ਤੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਤੁਹਾਨੂੰ ਕੋਈ ਤੋਟ ਹੀ ਨਹੀਂ ਮੈਂ ਆਣ ਦੇਣਾ। ਤਵੀ ਵੀ ਤੱਤੀ ਹੈ ਔਰ ਰੇਤ ਵੀ ਗਰਮ ਹੈ ਔਰ ਉੱਪਰੋਂ ਜਿਹੜੇ ਕੜਛੇ ਪਾਏ ਜਾ ਰਹੇ ਹਨ, ਉਹ ਵੀ ਗਰਮ ਹੀ ਗਰਮ, ਥੱਲੋਂ ਅੱਗ ਬਲ ਰਹੀ ਹੈ। ਮੇਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਿਸ ਤਰ੍ਹਾਂ ਠੰਡੇ ਨੇ? ਉਹ ਕਹਿੰਦੇ ਹਨ ਕਿ ਉਹ ਜੋ ਮਰਜ਼ੀ ਕਰਦੇ ਰਹਿਣ, ਭਾਂਬੜ ਬਾਲਦੇ ਰਹਿਣ, ਰੇਤਾ ਪਾਉਂਦੇ ਰਹਿਣ ਸਿਰ ਤੇ, ਮੈਨੂੰ ਉੱਤੇ ਤਾਂ ਕੋਈ ਅਸਰ ਨਹੀਂ, ਕਿਉਂਕਿ ਉਹ ਨਾਮ ਬਾਣੀ ਨਾਲ ਜੁੜੇ ਹੋਏ ਹਨ ਤੇ ਸਾਨੂੰ ਇਹ ਪੂਰਨੇ ਪਾ ਕੇ ਗਏ ਹਨ। ਆਪਣੇ ਸਰੀਰ ਤੇ ਹੰਢਾ ਕੇ ਸਾਨੂੰ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਇਹ ਜ਼ੁਲਮ ਆਪਣਾ ਜ਼ੁਲਮ ਕਰਦੇ ਨਹੀਂ ਰੁਕਣਗੇ, ਪਰ ਤੁਸੀਂ ਅਡਿਗ ਰਹਿਣਾ, ਤੁਸੀਂ ਆਪਣੇ ਨਾਮ ਤੇ ਬਿਲਕੁਲ ਇਸ ਤਰ੍ਹਾਂ ਲੜੀ ਵਿੱਚ ਜੁੜੇ ਰਹਿਣਾ ਹੈ, ਸ਼ਰਧਾ ਭਾਵਨਾ ਰੱਖਣਾ ਹੈ। ਬਾਣੀ ਵਿੱਚ ਜਿਤਨਾ ਪਿਆਰ ਪਾਓਗੇ, ਉਤਨਾ ਚੁੱਭੀ ਜਿਤਨੀ ਮਾਰੋਗੇ, ਉਤਨੇ ਉੱਤੇ ਕਮਲ ਵਰਗੀ ਖਿੜ ਕੇ ਇਸ ਸੰਸਾਰ ਵਿੱਚ ਵਿਚਰੋਗੇ। ਇਹ ਮੇਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ। ਜਦੋਂ ਸੁਣਿਆ ਆਇਆ ਕਿ ਲਾਹੌਰ ਜਾਣਾ ਹੈ ਤੇ ਉਹਨਾਂ ਨੇ ਕਿਹਾ, ਪਹਿਲਾਂ ਹਰਗੋਬਿੰਦ ਸਾਹਿਬ ਨੂੰ ਬੁਲਾਇਆ ਜਾਏ। ਸਿੱਖਾਂ ਨੇ ਕਿਹਾ ਕਿ ਇਹ ਹੁਣ ਤੋਂ ਆਦਿ ਤੋਂ ਅੰਤ ਤੱਕ ਇਹੀ ਚੱਲਦਾ ਆਇਆ ਹੈ ਕਿ ਗੁਰਗੱਦੀ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਦਿੱਤੀ ਗਈ ਤਾਂ ਉਸ ਤੋਂ ਬਾਅਦ ਸ਼ਹੀਦੀ ਜਦੋਂ ਉਹਨਾਂ ਦੇ ਜੋਤੀ ਜੋਤ ਪੁਰਬ ਤੋਂ ਬਾਅਦ ਗੱਦੀ ਦਿਵਸ ਆਉਂਦਾ ਹੈ। ਤੁਸੀਂ ਇਹ ਪਹਿਲਾਂ ਹੀ ਕਿਉਂ, ਲਾਹੌਰ ਤੋਂ ਆ ਕੇ ਕਿਉਂ ਨਹੀਂ ਆਪਾਂ ਕਰ ਲੈਂਦੇ? ਉਹਨਾਂ ਨੂੰ ਪਤਾ ਸੀ ਕਿ ਮੈਂ ਲਾਹੌਰ ਤੋਂ ਵਾਪਸ ਨਹੀਂ ਆਣਾ। ਇਹ ਜ਼ਾਲਮਾਂ ਨੇ ਇਤਨੇ ਜ਼ੁਲਮ ਕੀਤੇ, ਤਸੀਹੇ ਦਿੱਤੇ, ਸਾਰੇ ਹੰਢਾ ਕੇ ਉਹਨਾਂ ਨੂੰ ਸਭ ਪਤਾ ਸੀ। ਇਸ ਕਰਕੇ ਹਰਗੋਬਿੰਦ ਸਾਹਿਬ ਨੂੰ ਗੱਦੀ ਤੇ ਬਿਰਾਜਮਾਨ ਕਰਕੇ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਤਿਲਕ ਲਗਾਓ, ਥਾਲੀ ਲਿਆਓ, ਨਾਰੀਅਲ ਪਤਾਸੇ ਲਿਆਓ, ਪਰਕਰਮਾ ਕਰਕੇ ਮੇਰੇ ਹਰਗੋਬਿੰਦ ਸਾਹਿਬ ਨੂੰ, ਆਪਣੇ ਸਪੁੱਤਰ ਨੂੰ ਗੱਦੀ ਤੇ ਬਿਠਾ ਕੇ ਗਏ। ਔਰ ਇੱਕ ਗੱਲ ਹੋਰ ਉਹਨਾਂ ਨੂੰ ਕਹਿ ਕੇ ਗਏ, ਮੇਰੇ ਬੱਚੇ, ਇਹ ਸ਼ਾਂਤੀ ਨਾਲ ਹੁਣ ਕੰਮ ਨਹੀਂ ਸਰਨ ਵਾਲਾ, ਹੁਣ ਤੁਸੀਂ ਸ਼ਸਤਰਧਾਰੀ ਬਣੋਗੇ। ਅਜੇ ਤੱਕ ਤੇ ਹੁਣ ਤੱਕ ਅਸੀਂ ਸ਼ਸਤਰ ਨਹੀਂ ਧਾਰਿਆ, ਤੁਸੀਂ ਹੁਣ ਸ਼ਸਤਰਧਾਰੀ ਬਣੋਗੇ। ਉਹਨਾਂ ਨੇ ਦੋ ਕਿਰਪਾਨਾਂ ਪਾਈਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਇਹ ਸ਼ਸਤਰ ਜਦੋਂ ਹਰਗੋਬਿੰਦ ਸਾਹਿਬ ਬੈਠੇ, ਸਾਰੇ ਜ਼ੁਲਮਾਂ ਤੋਂ ਸਭ ਤੋਂ ਨਿਆਰੇ, ਵੱਖਰਾ ਹੀ ਕੋਈ ਰੂਹਾਨੀ ਉਹਨਾਂ ਦਾ ਝੱਲਿਆ ਨਹੀਂ ਸੀ ਜਾਂਦਾ। ਝਾਲ ਹੈ ਮੇਰੇ ਹਰਗੋਬਿੰਦ ਸਾਹਿਬ ਜੀ ਦਾ। ਜੋ ਜਹਾਂਗੀਰ ਕਹਿੰਦਾ ਹੈ ਕਿ ਕਲਗੀ ਨਹੀਂ ਲਾਣੀ, ਉਹਨਾਂ ਨੇ ਲਾ ਕੇ ਵਿਖਾਈ। ਗੱਦੀ ਤੇ ਨਹੀਂ ਬੈਠਣ ਦੇਣਾ, ਗੱਦੀ ਤੇ ਬਿਰਾਜਮਾਨ ਹੋਏ। ਕਹਿੰਦੇ ਨੇ, ਜੇ ਤੁਸੀਂ ਮੈਨੂੰ, ਸਿੱਖਾਂ ਨੇ ਕਿਹਾ ਕਿ ਅਸੀਂ ਕੀ ਸੇਵਾ ਕਰ ਸਕਦੇ ਹਾਂ, ਕਹਿੰਦੇ ਹਨ, ਆਪਣੀ ਜਵਾਨੀਆਂ ਭੇਟ ਕਰ ਦਿਓ, ਆਪਣੀ ਜਵਾਨੀਆਂ ਭੇਟ ਕਰ ਛੱਡੋ। ਔਰ ਵੱਡੇ ਵੱਡੇ ਸੋਹਣੇ ਸੋਹਣੇ ਹਾਥੀ, ਘੋੜੇ, ਜਿਨ੍ਹਾਂ ਵਿੱਚ ਬਹੁਤ ਬਲ ਹੋਵੇ, ਹਿੰਮਤ ਵਾਲੇ ਹੋਣ, ਕਿ ਮੈਦਾਨ ਵਿੱਚ ਜੂਝਣ ਦਾ ਸਮਾਂ ਆਵੇ ਤੇ ਇੱਕ ਮਿੰਟਾਂ ਵਿੱਚ ਉਹ ਜੂਝ ਪੈਣ। ਸਾਰੇ ਜੱਥਾ ਮੇਰਾ ਇਹੋ ਜਿਹਾ ਤਿਆਰ ਬਰ ਤਿਆਰ ਸ਼ਸਤਰਧਾਰੀ ਹੋਣਾ ਚਾਹੀਦਾ ਹੈ।
ਬਿਲਕੁਲ।
ਇਹ ਹਰਗੋਬਿੰਦ ਸਾਹਿਬ ਨੇ ਉਪਦੇਸ਼ ਦਿੱਤਾ ਸੀ।
ਠੀਕ ਹੈ।